ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਕੇਵਲ ਟੀ ਵੀ ਵਰ ਹੈ ਜਾਂ ਸ਼ਰਾਪ, ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਭੂਮਿਕਾ। ਕੇਵਲ ਟੀ ਵੀ ਵਿਗਿਆਨ ਦੀ ਅਦਭੁਤ ਦੇਣ ਹੈ। ਇਸ ਰਾਹੀਂ ਦੇਸ਼ ਵਿਦੇਸ਼ ਦੇ ਟੀ ਵੀ ਚੈਨਲਾਂ ਦੇ ਪ੍ਰੋਗਰਾਮਾਂ ਨੂੰ ਸੈਟੇਲਾਈਟ ਰਾਹੀਂ ਪ੍ਰਾਪਤ ਕੀਤਾ ਜਾਂਦਾ ਹੈ ਅਤੇ ਇਸ ਨੂੰ ਘਰ ਘਰ ਪਹੁੰਚਾਉਣ ਲਈ ਕੇਬਲਾਂ ਦੀਆਂ ਤਾਰਾਂ ਦੀ ਮਦਦ ਲਈ ਜਾਂਦੀ ਹੈ। ਅੱਜ ਕੱਲ੍ਹ ਹਰ ਘਰ ਵਿੱਚ ਕੇਵਲ ਟੀ ਵੀ ਹੀ ਚੱਲਦਾ ਹੈ, ਕਿਉਂਕਿ ਇਸ ਤੋਂ ਬਿਨਾਂ ਟੀ ਵੀ ਚੱਲਦਾ ਹੀ ਨਹੀਂ। ਹੁਣ ਤਾਂ ਇਸ ਤੋਂ ਵੀ ਵੱਧ ਡਿਸ਼ ਟੀ ਵੀ ਆ ਗਏ ਹਨ। ਅੱਜ ਕੇਬਲ ਜਾਂ ਡਿਸ਼ ਨਾਲ ਸੈਂਕੜਿਆਂ ਦੀ ਗਿਣਤੀ ਵਿੱਚ ਚੈਨਲ ਚੱਲ ਰਹੇ ਹਨ। ਕੁਝ ਚੈਨਲ ਅਜਿਹੇ ਹਨ ਜਿਨ੍ਹਾਂ 'ਤੇ ਸਿਰਫ ਫਿਲਮਾਂ, ਕੁਝ 'ਤੇ ਗਾਣੇ, ਕੁਝ ਚੈਨਲਾਂ 'ਤੇ ਖਬਰਾਂ, ਕੁਝ 'ਤੇ ਫੈਸ਼ਨ ਸ਼ੋਅ, ਕੁਝ ਵਪਾਰ ਸੰਬੰਧੀ, ਕੁਝ ਨਾਟਕ, ਕੁਝ ਖੇਤੀ ਸੰਬੰਧੀ ਅਤੇ ਕੁਝ ਨਵੀਆਂ ਨਵੀਆਂ ਖੋਜਾਂ ਬਾਰੇ ਹੀ ਪ੍ਰੋਗਰਾਮ ਪੇਸ਼ ਕਰਦੇ ਹਨ। ਦਰਸ਼ਕਾਂ ਦੇ ਵਰਗ। ਪ੍ਰਮੁੱਖ ਤੌਰ 'ਤੇ ਟੀ ਵੀ ਚੈਨਲਾਂ ਦੇ ਪ੍ਰੋਗਰਾਮਾਂ ਨੂੰ ਵੇਖਣ ਵਾਲਿਆਂ ਦੇ ਸਹਿਜੇ ਹੀ ਤਿੰਨ ਵਰਗ ਹੁੰਦੇ ਹਨ ਜਾਂ ਬਣ ਗਏ ਹਨ। ਪਹਿਲਾ ਬੱਚਿਆਂ ਦਾ ਵਰਗ ਹੈ, ਜਿਹੜਾ ਕਿ ਕਾਰਟੂਨ ਚੈਨਲ ਵੇਖਣਾ ਪਸੰਦ ਕਰਦੇ ਹਨ। ਦੂਜਾ ਨੌਜਵਾਨ ਅਤੇ ਇਸਤਰੀਆਂ ਦਾ, ਜਿਹੜਾ ਕਿ ਸੀਰੀਅਲ ਅਤੇ ਖੇਡਾਂ ਅਤੇ ਡਿਸਕਵਰੀ ਚੈਨਲ ਵੇਖਦਾ ਹੈ ਅਤੇ ਤੀਜਾ ਵਰਗ ਅਜਿਹੇ ਲੋਕਾਂ ਦਾ ਹੈ ਜਿਹੜਾ ਸਿਰਫ ਖਬਰਾਂ ਸੁਣਨਾ ਹੀ ਪਸੰਦ ਕਰਦੇ ਹਨ। ਧਾਰਮਿਕ ਪ੍ਰੋਗਰਾਮਾਂ ਪ੍ਰਤੀ ਉਤਸ਼ਾਹਿਤ ਹੁੰਦਾ ਹੈ ਅਤੇ ਇਸ ਤੋਂ ਇਲਾਵਾ ਕੇਵਲ ਟੀ ਵੀ 'ਤੇ ਹਰ ਵਿਸ਼ਾ, ਹਰ ਸਮੱਸਿਆ, ਹਰ ਕਿਸਮ ਨਾਲ ਪ੍ਰਭਾਵਿਤ ਕਰਨ ਵਾਲੇ ਪ੍ਰੋਗਰਾਮ ਦਿਨ ਰਾਤ ਪ੍ਰਸਾਰਿਤ ਹੁੰਦੇ ਰਹਿੰਦੇ ਹਨ। ਕੇਵਲ ਟੀ ਵੀ ਨੇ ਸਾਡੇ ਸਮੁੱਚੇ ਜੀਵਨ ਅਤੇ ਮਾਨਸਿਕਤਾ ਨੂੰ ਬੜੀ ਹੀ ਤੇਜ਼ੀ ਨਾਲ ਪ੍ਰਭਾਵਿਤ ਕੀਤਾ ਹੈ। ਇਸ ਦੇ ਨਾਲ ਬਹੁਤ ਸਾਰੇ ਲਾਭ ਵੀ ਹਨ ਅਤੇ ਨੁਕਸਾਨ ਵੀ। ਇਸ ਲਈ ਇਹ ਇੱਕ ਵਰ ਵੀ ਹੈ ਅਤੇ ਇੱਕ ਸ਼ਰਾਪ ਵੀ। ਲਾਭ। ਕੇਵਲ ਟੀ ਵੀ ਦਾ ਸਭ ਤੋਂ ਵੱਡਾ ਲਾਭ ਇਹ ਹੈ ਕਿ ਇਹ ਸਾਡੇ ਮਨੋਰੰਜਨ ਦਾ ਵਧੀਆ ਸਾਧਨ ਹੈ।
ਹਰ ਵਿਅਕਤੀ ਆਪਣੀਆਂ ਰੁਚੀਆਂ ਅਨੁਸਾਰ ਪ੍ਰੋਗਰਾਮ ਵੇਖ ਸਕਦਾ ਹੈ। ਟੀਵੀ ਦੇ ਕਿਸੇ ਨਾ ਕਿਸੇ ਚੈਨਲ 'ਤੇ ਕੋਈ ਨਾ ਕੋਈ ਰੋਮਾਂਟਿਕ, ਧਾਰਮਿਕ, ਸੱਭਿਆਚਾਰਕ ਅਤੇ ਇਤਿਹਾਸਿਕ ਜਾਂ ਕਿਸੇ ਵੀ ਕਿਸਮ ਦੇ ਮਨੋਰੰਜਨ ਨਾਲ ਸੰਬੰਧਿਤ ਪ੍ਰੋਗਰਾਮ ਚੱਲ ਰਿਹਾ ਹੁੰਦਾ ਹੈ। ਇਸ ਤੋਂ ਬਿਨਾਂ ਇਹਨਾਂ ਚੈਨਲਾਂ 'ਤੇ 24 ਘੰਟੇ ਹੀ ਤਾਜ਼ੀਆਂ ਖਬਰਾਂ ਅਤੇ ਘਟਨਾਵਾਂ ਆਦਿ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ। ਵਿਗਿਆਪਨਾਂ ਦੁਆਰਾ ਚੀਜ਼ਾਂ ਬਾਰੇ ਪਤਾ ਲੱਗਦਾ ਰਹਿੰਦਾ ਹੈ। ਕਈ ਪ੍ਰੋਗਰਾਮ ਅਜਿਹੇ ਹੁੰਦੇ ਹਨ ਜਿਨ੍ਹਾਂ ਤੋਂ ਮੁਕਾਬਲੇ ਦੀ ਭਾਵਨਾ ਪੈਦਾ ਹੁੰਦੀ ਹੈ। ਨਵੇਂ ਨਵੇਂ ਫੈਸ਼ਨਾਂ ਬਾਰੇ ਗਿਆਨ ਹੁੰਦਾ ਹੈ। ਇਸ ਤੋਂ ਇਲਾਵਾ ਵੱਖ ਵੱਖ ਰਾਜਸੀ ਘਟਨਾਵਾਂ ਅਤੇ ਉਥਲ ਪੁਥਲ ਸੰਬੰਧੀ ਪ੍ਰੋਗਰਾਮ, ਬਹਿਸਾਂ, ਖੁਫੀਆ ਰਿਪੋਰਟਾਂ, ਜੁਰਮ ਅਤੇ ਹੋਰ ਗਤੀਵਿਧੀਆਂ, ਲੋਕਾਂ ਦੇ ਕਾਰਨਾਮੇ ਜਾਂ ਕਿਸੇ ਵੀ ਪ੍ਰੋਗਰਾਮ ਦੇ ਸਿੱਧੇ ਪ੍ਰਸਾਰਣ ਦਰਸ਼ਕਾਂ ਨੂੰ ਬਹੁਤ ਹੀ ਪ੍ਰਭਾਵਿਤ ਕਰਦੇ ਹਨ। ਕੇਵਲ ਟੀਵੀ ਇੱਕ ਸਰਾਪ ਵਜੋਂ। ਅੱਜ ਮੁਕਾਬਲੇ ਦਾ ਯੁੱਗ ਹੈ। ਹਰ ਟੀਵੀ ਚੈਨਲ ਵੱਧ ਤੋਂ ਵੱਧ ਦਰਸ਼ਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ ਚਾਹੁੰਦਾ ਹੈ। ਟੀਵੀ 'ਤੇ ਕਈ ਪ੍ਰੋਗਰਾਮ ਅਜਿਹੇ ਵੀ ਦਿਖਾਏ ਜਾ ਰਹੇ ਹਨ ਜਿਨ੍ਹਾਂ 'ਤੇ ਬੁਰੇ ਪ੍ਰਭਾਵ ਸਾਡੇ ਪਰਿਵਾਰ 'ਤੇ ਪੈ ਰਹੇ ਹਨ। ਖਾਸ ਕਰਕੇ ਬੱਚਿਆਂ 'ਤੇ ਅਤੇ ਨੌਜਵਾਨਾਂ 'ਤੇ। ਬੱਚੇ ਟੀਵੀ 'ਤੇ ਵਿਖਾਏ ਜਾਂਦੇ ਪ੍ਰੋਗਰਾਮਾਂ ਦੀ ਨਕਲ ਕਰਦੇ ਹਨ, ਕਿਉਂਕਿ ਉਹ ਬਾਲ ਮਨ ਹੁੰਦਾ ਹੈ ਕਿ ਅਜਿਹਾ ਹੈ ਕਿ ਉਹ ਹਰ ਕਿਸਮ ਦੇ ਵਰਤਾਰੇ 'ਤੇ ਛੇਤੀ ਹੀ ਪ੍ਰਭਾਵਿਤ ਹੋ ਜਾਂਦੇ ਹਨ। ਬੱਚੇ ਹੀ ਮੈਨ ਅਤੇ ਸੁਪਰਮੈਨ ਜਿਹੇ ਪ੍ਰੋਗਰਾਮ, ਹੀ ਮੈਨ ਅਤੇ ਸੁਪਰਮੈਨ ਜਿਹੇ ਪ੍ਰੋਗਰਾਮ ਵੇਖ ਕੇ ਉਹਨਾਂ ਦੀਆਂ ਨਕਲਾਂ ਕਰਦੇ ਹਨ ਅਤੇ ਬਾਅਦ ਵਿੱਚ ਨੁਕਸਾਨ ਝੱਲਦੇ ਹਨ। ਅਜਿਹੇ ਹਿੰਸਾਤਮਕ ਰਵੱਈਏ ਵਾਲੇ ਪ੍ਰੋਗਰਾਮ ਵੇਖਣ ਨਾਲ ਬੱਚਿਆਂ ਵਿੱਚ ਹਿੰਸਾਤਮਕ ਭਾਵਨਾ ਜਾਗ ਪੈਂਦੀਆਂ ਹਨ। ਨੌਜਵਾਨਾਂ 'ਤੇ ਬੁਰਾ ਪ੍ਰਭਾਵ। ਅੱਜ ਨੌਜਵਾਨਾਂ ਵਿੱਚ ਇਸ ਦੇ ਮਾੜੇ ਪ੍ਰਭਾਵਾਂ ਦਾ ਸ਼ਿਕਾਰ ਹੋ ਗਿਆ ਹੈ। ਪੱਛਮੀ ਸੱਭਿਆਚਾਰਾਂ ਦਾ ਨੰਗੇਜ਼ ਫੈਸ਼ਨ, ਪੈਸਾ, ਐਸ਼ਪ੍ਰਸਤੀ, ਖੁਦਪਸੰਦੀ, ਵੱਡਿਆਂ ਦਾ ਅਪਮਾਨ, ਨਿੱਕੀ ਨਿੱਕੀ ਗੱਲ 'ਤੇ ਮਾਪਿਆਂ ਦੀ ਬੇਇੱਜ਼ਤੀ ਜਾਂ ਧਮਕੀਆਂ ਦੇਣੀਆਂ, ਆਪ ਆਪ ਹੁਦਰਾਪਨ, ਕਲੱਬੀ ਜੀਵਨ ਅਤੇ ਨਸ਼ਿਆਂ ਦਾ ਸੇਵਨ, ਗੁੰਡਾਗਰਦੀ, ਰੋਮਾਂਟਿਕ ਬਿਰਤੀਆਂ, ਕਾਮ ਉਕਸਾਊ ਪ੍ਰੋਗਰਾਮ ਵੇਖਣੇ ਅਤੇ ਬਿਮਾਰ ਮਾਨਸਿਕਤਾ ਨੂੰ ਜਨਮ ਦੇਣਾ, ਜਿਸ ਤੋਂ ਕਿ ਸਿਰਫ ਵਕਤੀ ਖੁਸ਼ੀਆਂ ਮਿਲ ਰਹੀਆਂ ਹਨ, ਜਦ ਕਿ ਜੀਵਨ ਦਾ ਡੂੰਘਾ ਰਸ ਅਲੋਪ ਹੋ ਰਿਹਾ ਹੈ। ਸੱਭਿਆਚਾਰ ਦਾ ਘਾਣ। ਅੱਜ ਭਾਰਤੀ ਸੱਭਿਆਚਾਰ ਦੇ ਨਾਮ 'ਤੇ ਪਰੋਸਿਆ ਜਾ ਰਿਹਾ ਨੰਗੇਜ ਅਸ਼ਲੀਲਤਾ ਅਤੇ ਕਾਮ ਭੜਕਾਊ ਐਕਸ਼ਨ, ਗੀਤ ਸੰਗੀਤ, ਘਟੀਆਪਨ, ਲੱਚਰਪੁਣਾ ਅਤੇ ਗੁੰਡਾਗਰਦੀ ਆਦਿ ਕੇਵਲ ਵਪਾਰੀਆਂ ਤਬਕੇ ਵੱਲੋਂ ਆਪਣਾ ਲਾਭ ਉਠਾਉਣ ਲਈ ਪੇਸ਼ ਕੀਤਾ ਜਾਂਦਾ ਹੈ। ਡਾਂਸਰਾਂ ਦੇ ਪਹਿਰਾਵੇ 'ਤੇ ਅਕਸਰ ਸ਼ਰਮਨਾਕ ਹੋਣਾ ਪੈਂਦਾ ਹੈ। ਗੀਤ ਦੇ ਬੋਲ ਹੋਰ ਹੁੰਦੇ ਹਨ ਅਤੇ ਡਾਂਸ, ਪਹਿਰਾਵਾ, ਸੀਨ ਅਤੇ ਐਕਸ਼ਨ ਆਦਿ ਹੋਰ ਹੁੰਦੇ ਹਨ। ਇੰਝ ਸੱਭਿਆਚਾਰ ਦਾ ਘਾਣ ਹੋ ਰਿਹਾ ਹੈ। ਟੀਵੀ 'ਤੇ ਵਿਖਾਏ ਜਾਂਦੇ ਘਰੇਲੂ, ਪਰਿਵਾਰਿਕ ਅਤੇ ਸਮਾਜਿਕਤਾ ਦੇ ਨਾਮ 'ਤੇ ਸੀਰੀਅਲ ਕਈ ਕਈ ਵਾਰ, ਕਈ ਕਈ ਸਾਲਾਂ ਤੋਂ ਚੱਲਦੇ ਆ ਰਹੇ ਹਨ। ਇਹ ਪ੍ਰੋਗਰਾਮ ਸਮਾਜ ਨੂੰ ਸਹੀ ਸੇਧ ਦੇਣ ਦੀ ਬਜਾਏ ਪਰਿਵਾਰਾਂ ਵਿੱਚ ਲੜਾਈਆਂ ਜਾਂ ਟਕਰਾਵਾਂ ਦਾ ਕਾਰਨ ਵੀ ਬਣਦੇ ਹਨ। ਜੁਰਮਾਂ ਵਿੱਚ ਵਾਧਾ। ਟੀਵੀ ਪ੍ਰੋਗਰਾਮਾਂ ਰਾਹੀਂ ਜੁਰਮਾਂ ਵਿੱਚ ਵਾਧਾ ਹੋ ਰਿਹਾ ਹੈ। ਜਿਵੇਂ ਕਿਸੇ ਵਾਰਦਾਤ, ਸਨਸਨੀਖੇਜ਼ ਘਟਨਾਵਾਂ, ਕ੍ਰਾਈਮ ਰਿਪੋਰਟ ਅਤੇ ਇੰਡੀਆ ਮੋਸਟ ਵਾਂਟੇਡ ਵਰਗੇ ਪ੍ਰੋਗਰਾਮ 'ਤੇ ਕਈ ਨਿੱਜੀ ਚੈਨਲਾਂ ਵੱਲੋਂ ਕਿਸੇ ਸਨਸਨੀਖੇਜ਼ ਘਟਨਾ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਣਾ ਜੁਰਮਾਂ ਵਿੱਚ ਹੋਰ ਵੀ ਜ਼ਿਆਦਾ ਵਾਧਾ ਕਰ ਰਿਹਾ ਹੈ। ਭਾਵੇਂ ਅਜਿਹੇ ਪ੍ਰੋਗਰਾਮਾਂ ਨਾਲ ਜੁਰਮਾਂ ਦੇ ਪਰਦੇ ਵੀ ਫਾਸ ਹੋ ਰਹੇ ਹਨ, ਫਾਸ ਹੋਏ ਹਨ, ਪਰ ਫਿਰ ਵੀ ਇਸ ਨਾਲ ਪ੍ਰਾਪੇਗੰਡਾ ਵਧਿਆ ਹੈ ਕਿ ਜਰਾਇਮ ਪੇਸ਼ਾ ਲੋਕਾਂ ਵੱਲੋਂ ਬੱਚਿਆਂ ਨੂੰ ਅਗਵਾ ਕਰਕੇ ਲੈ ਜਾਣਾ ਅਤੇ ਘਰੇਲੂ ਨੌਕਰਾਂ ਵੱਲੋਂ ਮਾਲਕਾਂ ਦਾ ਬੇਰਹਿਮੀ ਨਾਲ ਕਤਲ ਕਰਨਾ ਟੀਵੀ ਦੀ ਬਦੌਲਤ ਹੀ ਹੈ। ਇਸ਼ਤਿਹਾਰਬਾਜ਼ੀ ਅਤੇ ਔਰਤ। ਕੇਵਲ ਟੀਵੀ ਨੇ ਵਪਾਰ ਵਧਾਉਣ ਲਈ ਇਸ਼ਤਿਹਾਰਬਾਜ਼ੀ ਦਾ ਸਹਾਰਾ ਲਿਆ ਹੈ ਅਤੇ ਇਸ਼ਤਿਹਾਰਬਾਜ਼ੀ ਵਿੱਚ ਔਰਤ ਨੂੰ ਮੁੱਖ ਰੱਖਿਆ ਗਿਆ ਹੈ। ਕੋਈ ਵੀ ਵਸਤੂ ਪਦਾਰਥ, ਚਾਹੇ ਉਹ ਹਰ ਇੱਕ ਦੀ ਲੋੜ ਨੂੰ ਪੂਰਾ ਕਰਨ ਵਾਲੀ ਹੋਵੇ ਜਾਂ ਉਸ ਸੰਬੰਧੀ ਵਿਗਿਆਪਨ ਔਰਤ ਵੱਲੋਂ ਹੀ ਪੇਸ਼ ਕੀਤਾ ਜਾਂਦਾ ਹੈ। ਇਸ ਨਾਲ ਔਰਤ ਇੱਕ ਪੈਸਾ ਕਮਾਉਣ ਦਾ ਸਾਧਨ ਹੀ ਬਣ ਗਈ ਹੈ।
ਬਣ ਕੇ ਰਹਿ ਗਈ ਹੈ ਅੰਧ ਵਿਸ਼ਵਾਸ ਨੂੰ ਫੈਲਾਉਣਾ। ਕੇਵਲ ਟੀਵੀ ਦੇ ਚੈਨਲਾਂ 'ਤੇ ਅੰਧ ਵਿਸ਼ਵਾਸਾਂ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ। ਜਿੰਨੇ ਵੀ ਚੈਨਲ ਹਨ, ਹਰ ਇੱਕ ਦੇ ਜੋਤਸ਼ੀ, ਵਾਸਤੂ ਸ਼ਾਸਤਰ, ਗ੍ਰਹਿ ਦਿਸ਼ਾ ਦੱਸਣ ਵਾਲੇ ਪਖੰਡੀ ਬਾਬੇ ਲੈਪਟੋਪ ਲੈ ਕੇ ਜੀਵਨ ਦਾ ਹਾਲ ਦੱਸ ਰਹੇ ਹਨ, ਰਾਸ਼ੀ ਫਲ ਦੱਸ ਰਹੇ ਹਨ ਅਤੇ ਜੀਵਨ ਵਿੱਚ ਆਉਣ ਵਾਲੀਆਂ ਔਕੜਾਂ ਨੂੰ ਦੂਰ ਕਰਨ ਲਈ ਬੇਲੋੜੇ ਉਪਾਅ ਦੱਸ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ। ਇੰਝ ਲੋਕਾਂ ਨੂੰ ਅੰਧ ਵਿਸ਼ਵਾਸ ਵੱਲ ਧੱਕਿਆ ਜਾ ਰਿਹਾ ਹੈ। ਸਾਰੰਸ਼: ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਕੇਵਲ ਟੀਵੀ ਦੇ ਲਾਭ ਘੱਟ ਅਤੇ ਨੁਕਸਾਨ ਜ਼ਿਆਦਾ ਹਨ। ਇਹ ਸਿਰਫ ਵਪਾਰ, ਅਸ਼ਲੀਲਤਾ ਅਤੇ ਅੰਧ ਵਿਸ਼ਵਾਸਾਂ ਨਾਲ ਭਰਪੂਰ ਹੀ ਰਹਿ ਗਿਆ ਹੈ। ਪਰ ਇਹ ਇਸ ਲਈ ਜ਼ਿੰਮੇਵਾਰ ਕੇਵਲ ਟੀਵੀ ਚੈਨਲ ਅਤੇ ਪ੍ਰਬੰਧਕ ਹੀ ਨਹੀਂ, ਬਲਕਿ ਦਰਸ਼ਕ ਵੀ ਹਨ, ਕਿਉਂਕਿ ਉਹ ਅਜਿਹੇ ਪ੍ਰੋਗਰਾਮ ਵੇਖਣਾ ਪਸੰਦ ਕਰਦੇ ਹਨ ਅਤੇ ਉਹਨਾਂ ਦੀ ਪਸੰਦ ਨੂੰ ਧਿਆਨ ਵਿੱਚ ਰੱਖ ਕੇ ਪ੍ਰੋਗਰਾਮਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਭਾਵੇਂ ਇਸ ਦੇ ਬਹੁਤੇ ਸਾਰੇ ਲਾਭ ਹਨ, ਪਰ ਸਾਡੇ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਲਾਭ ਹਾਸਲ ਕਰਨੇ ਨੇ ਕਿ ਅਸੀਂ ਲਾਭ ਹਾਸਲ ਕਰਨੇ ਹਨ ਜਾਂ ਆਪਣੇ ਪੈਰਾਂ 'ਤੇ ਆਪ ਕੁਹਾੜਾ ਮਾਰਨਾ ਹੈ। ਤਾਂ ਬੱਚਿਓ, ਇਹ ਸੀ ਕੇਵਲ ਟੀਵੀ ਵਰ ਹੈ ਜਾਂ ਸ਼ਰਾਪ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।